ਹਾਂ ਜੀ ਬੜੀ ਵਧੀਆ ਇੱਥੇ ਹਾਂ ਜੀ ਸਵੇਰੇ 7:30 ਦਾ ਟਾਈਮ ਸੀ ਜਦੋਂ ਮੈਂ ਆਪਣੇ ਘਰੋਂ ਰੁਟੀਨ ਦੇ ਮੁਤਾਬਕ ਮੰਦਿਰ ਲਈ ਨਿਕਲਿਆ ਪਹਿਲੇ ਮੈਂ ਗੋਪਾਲ ਮੰਦਿਰ ਗਿਆ ਮੱਥਾ ਟੇਕਿਆ ਐਜ਼ ਯੂਜੂਅਲ ਮੈਂ ਰੋਜ਼ ਆਪਣੇ ਹੋਟਲ ਤੇ ਆ ਕੇ ਜੋਜ ਜਗਾਨਾ ਜੋਜ ਜਾ ਕੇ ਮੈਂ ਜਦੋਂ ਇਹ ਗਲੀ ਜੈਂਟਰ ਕੀਤਾ ਤੇ ਸਕੂਲ ਦੇ ਕੋਲ ਆਇਆ ਤੇ ਅੱਗੇ ਆ ਕੇ ਮੈਨੂੰ ਰੋਕ ਲਿਆ ਗਿਆ ਇੱਥੇ ਰੋਕਿਆ ਨਹੀਂ ਗਿਆ ਮੇਰੇ ਗੱਡੀ ਦੇ ਅੱਗੇ ਆ ਕੇ ਇੱਕਦਮ ਐਕਟਿਵਲ ਜਾਂ ਕੋਈ ਬਾਈਕ ਹੀ ਟਾਈਪ ਜੋ ਵੀ ਐਕਟਿਵ ਸਕੂਟੀ ਟਾਈਪ ਹੀ ਉਹ ਲਗਾ ਲਈ ਹੈ ਤੇ ਆ ਕੇ ਉਹਨਾਂ ਨੇ ਸਿੱਧਾ ਇੱਥੋਂ ਕੱਢ ਕੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਮੈਂ ਤੇ ਆਪਣੀ ਵਾਈਫ ਨੇ ਗੱਡੀ ਦੇ ਥੱਲੇ ਹੋ ਕੇ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਜੀ ਸਰ ਕੋਈ ਪਛਾਣ ਚ ਹੈ ਬੰਦਾ ਨਹੀਂ ਸਰਦਾਰ ਹੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਮੈਂ ਕਾਲੇ ਰੰਗ ਦੀ ਉਹਨਾਂ ਨੇ ਆ ਕੇ ਬੰਨੀ ਸੀ ਕਿਸੇ ਦੇ ਸ਼ੱਕ ਹੋਵੇ ਤੁਹਾਨੂੰ ਹੁਣ ਮੈਂ ਮੈਟਰ ਉਹਨਾਂ ਇਨਵੈਸਟੀਗੇਸ਼ਨ ਹੈ ਜੀ ਮੈਂ ਕਿਸੇ ਦੇ ਸ਼ੱਕ ਕਰਾਂ ਇਦਾਂ ਤੇ ਮੇਰੇ ਅਸਤੇ ਤੇ ਸਾਰੇ ਚੋਰ ਆ ਜੀ ਟੋਟਲ ਕਿੰਨੇ ਬੰਦੇ ਸੀ ਜਿਹੜੇ ਮੇਰੇ ਅੱਗੇ ਆਏ ਆ ਉਹ ਦੋ ਹੀ ਇਸ ਤੋਂ ਇਲਾਵਾ ਹੋਰ ਬੈਕਅਪ ਕਿੰਨਾ ਜਾਂ ਸਾਈਡ ਤੇ ਕਿੰਨੇ ਹੋ ਮੈਨੂੰ ਨਹੀਂ ਪਤਾਗਾ ਸਰ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਹਾਂਜੀ ਹਾਂਜੀ ਪੁ ਜੇ ਕੋ ਤੁਹਾਡੇ ਸਾਹਮਣੇ ਹੀ ਹੈ ਜੀ ਆ ਕਾਨੂੰਨ ਵਿਵਸਥਾ ਦੀ ਪਿਕਚਰ ਜਿਹੜੀ ਹੈ ਤੁਹਾਡੇ ਸਾਹਮਣੇ ਹੀ ਹੈ ਆਪਣੀ ਵਾਈਫ ਦੇ ਨਾਲ ਉਹ ਮੰਦਰੋਂ ਮੱਥਾ ਟੇਕ ਕੇ ਆ ਰਹੇ ਸੀ ਔਰ ਸੜਕ ਤੇ ਫਾਇਰਿੰਗ ਹੋਈ ਹੈ ਉਹ ਮੰਦਰ ਜਿਹੜਾ ਮੱਥਾ ਟੇਕਿਆ ਉਹ ਹੀ ਵਧੀਆ ਹੋ ਗਿਆ ਇਹਨਾਂ ਦਾ ਬਚਾਅ ਹੋ ਗਿਆ ਹੁਣ ਮੈਟਰ ਇਨਫੋਰਮ ਕੀਤਾ ਸਾਨੂੰ ਮੈਸੇਜ ਪਹੁੰਚਿਆ ਸੀ ਅਸੀਂ ਸਾਰੀ ਬੋਡੀ ਇੱਥੇ ਆਏ ਆ ਲੈਟ ਦੇ ਪੁਲਿਸ ਡੂ ਦਾ ਜੌਬ ਪੁਲਿਸ ਆਪਣਾ ਰੋਲ ਅਦਾ ਕਰੇ ਕਲਪਰੇਟ ਸੇ ਜਿਹੜਾ ਉਹਨਾਂ ਨੂੰ ਫੜੇ ਉਹਦੇ ਤੋਂ ਬਾਅਦ ਹੀ ਆਪਾਂ ਕੁਝ ਕਹਿ ਸਕਦੇ ਹਾਂ ਇਹ ਬੰਦੇ ਕਿਹੜੇ ਸੀ ਕੋਈ ਪਤਾ ਲੱਗਿਆ ਭਾਜੀ ਜੇ ਬੰਦੇ ਪਤਾ ਹੁੰਦੇ ਤੇ ਫਿਰ ਅਸੀਂ ਆਪ ਹੀ ਨਾ ਫੜ ਲੈਂਦੇ ਕੋਈ ਸੀਸੀਟੀਵੀ ਕੋਈ ਸੀਸੀਟੀਵੀ ਕੈਮਰਾ ਤਾਂ ਲੱਗੇ ਆ ਜੀ ਸਰ ਮੌਕੇ ਤੇ ਪੁਲਿਸ ਪਹੁੰਚ ਗਈ ਹਾਂਜੀ ਮੌਕੇ ਤੇ ਪੁਲਿਸ ਪਹੁੰਚੀ ਬਨੀਤ ਜੀ ਦਾ ਮੈਨੂੰ ਫੋਨ ਆਇਆ ਅਸੀਂ ਇੱਥੇ ਆਏ ਆ ਪਰ ਆ ਕੇ ਦੇਖਿਆ ਸਾਹਮਣੇ ਇਹ ਸਭ ਕੁਝ ਇੰਨੀ ਲੌਲੈਸਨੈਸ ਜਿਹਦੇ ਤਾਇਦ ਵੇਖੋ ਇਹਨਾਂ ਦੀ ਜਾਨ ਬਚੀ ਇਹਨਾਂ ਦੀ ਵਾਈਫ ਸੀ ਜੀ ਮੇਰੇ ਕਾ 4-5 ਰਾਉਂਡ ਹੋਏ ਜਿਹੜਾ ਵਾਈਫਾਇਰ ਨਹੀਂ ਕੀਤਾ ਜੀ ਸਿੱਧੀਆਂ ਮਾਰੀਆਂ ਕੋਈ ਕਿੰਨੇ ਜਾਣੇ ਸੀ ਦੋ ਜਨੇ ਸੀ ਜੋ ਹਜੇ ਬਨੀਤ ਸੀਦਾ ਇਹਦੇ ਜਦੋਂ ਇਨਵੈਸਟੀਗੇਸ਼ਨ ਹੋਏਗੀ ਜੀ ਉਦੋਂ ਪਤਾ ਚੱਲੇਗਾ ਕਿ ਕਿੰਨੇ ਬੈਕਅਪ ਦੇ ਉੱਤੇ ਸੀਗੇ ਕਿੰਨੇ ਕੀ ਸੀਗੇ ਕਿਹਦੇ ਉੱਤੇ ਹੋਈ ਸੀ ਇਸ ਵਾਰੀ ਕਿਹੜੀ ਸੋਨਾ ਉਹ ਐਕਟਿਵ ਆ ਸੀ ਐਕਟਿਵ ਆ ਸਰ ਹਾਂ ਜੀ ਸਰ ਕੀ ਮਸਲਾ ਕੀ ਹੈ ਕਿ ਜਿਹੜਾ ਦੁਲੀਦ ਗੱਡੀ ਦੇ ਉੱਤੇ ਫਾਇਰ ਹੋਇਆ ਹੈ ਬਨੀਤ ਮਹਾਜਨ ਜੀ ਹੈਗੇ ਐ ਅਡਵੋਕੇਟ ਆ ਇਹ ਆਪਣੇ ਵਾਈਫ ਦੇ ਨਾਲ ਆ ਰਹੇ ਸੀਗੇ ਤੇ ਇਹ ਪਹਿਲਾ ਗੋਪਾਲ ਮੰਦਿਰ ਗਿਆ ਉਸ ਤੋਂ ਬਾਅਦ ਵਾਪਸ ਆਪਣੇ ਆਸ਼ੀਰਵਾਦ ਹੋਟਲ ਆ ਉੱਥੋਂ ਆਂਦੇ ਬਾਦ ਦੋ ਦਲਕੇ ਸੀਗੇ ਕੋਈ ਸਰਦਾਰ ਐਕਟਵਾ ਦੇ ਉੱਤੇ ਉਹਨਾਂ ਨੇ ਅਗੇ ਰੋਕੇ ਫਾਇਰ ਕੀਤਾ ਤੇ ਇਹਨਾਂ ਨੇ ਜਾਨ ਮਾਲ ਦਾ ਜਾਨ ਦਾ ਖਤਰਾ ਜਿਹੜਾ ਉਹ ਤਾਂ ਠੀਕ ਹੈ ਮਤਲਬ ਗਨਸ਼ੂਟ ਨਹੀਂ ਹੋਇਆ ਇਹਨਾਂ ਨੂੰ ਕੋਈ ਲੱਗੀ ਗੋਲੀ ਨਹੀਂ ਲੱਗੀ ਸਰ ਕਿੰਨੇ ਕਿ ਗੋਲੀਆਂ ਚੱਲੀਆਂ ਇਹਨਾਂ ਤਿੰਨ ਚਾਰ ਗੋਲੀਆਂ ਆ ਕਿ ਸਰ ਖੋਲ ਕਿੰਨੇ ਕਿ ਬਰਾਮਦ ਹੋਏ ਉਸਨੇ ਚਾਰ ਚਾਰ ਗੋਲ ਬਰਾਮਦ ਗੱਡੀ ਤੇ ਕਿੰਨੀਆਂ ਕਿ ਗੋਲੀਆਂ ਲੱਗੀਆਂ ਤਿੰਨ ਗੋਲੀਆਂ ਲੱਗੀਆਂ ਇੱਕ ਨੰਬਰ ਪਲੇਟ ਤੇ ਮਤਲਬ ਚਾਰ ਹੀ ਹੈਗੇ ਸ਼ਾਟ ਹੋ ਗਿਆ ਸਰ ਉਹ ਮੁੰਡੇ ਜਿਹੜੇ ਜਿਨ੍ਹਾਂ ਨੇ ਭਾਈ ਗੋਲੀ ਚ ਲਈ ਉਹ ਕੈਮਰਾ ਹੁਣ ਸੀਸੀਟੀਵੀ ਦੇਖ ਰਹੇ ਆਸੀਂ ਉਹ ਕਿੱਦੇ ਤੇ ਆਏ ਸਰ ਐਕਟਿਵ ਆ ਤੇ ਸੀਗੇ ਕਿੰਨੇ ਮੁੰਡੇ ਸੀ ਦੋ ਜਣੇ ਸੀ ਓਕੇ ਬਾਕੀ ਕਰ ਰਹੇ ਆਸੀਂ ਨੂੰ ਇਸੇ ਜੇ